91 जरूर लिखा वो सभी को।
ਠੀਕ ਹੈ ਜੀ।
टीनू साहब कुछ कहेगा, पहले के देखो आपका साथ होगा।
ਅੱਜਕੱਲ੍ਹ ਕਿਉਂਕਿ ਇਲੈਕਸ਼ਨ ਹੈ, ਟਾਈਮ ਥੋੜ੍ਹੀ ਕਿੱਲਤ ਹੈ, ਮੈਂ ਮਾਫੀ ਚਾਹੁੰਦਾ। ਤੁਸੀਂ ਵੀ ਸੋਚਦੇ ਹੋਣੇ ਕਿ ਆਏ ਤੇ ਆ ਕੇ ਚਲੇ ਗਏ, ਪਰ ਕਈਆਂ ਪਿੰਡਾਂ ਦਾ, 17-18 ਪਿੰਡਾਂ 'ਚ ਹਾਲੇ ਜਾਣਾ। ਤੁਸੀਂ ਆਸ਼ੀਰਵਾਦ ਦਿਓ, ਇਲੈਕਸ਼ਨ ਤੋਂ ਬਾਅਦ ਖੁਸ਼ੀ-ਖੁਸ਼ੀ ਪ੍ਰਭੂ ਯਿਸੂ ਮਸੀਹ ਦਾ ਆਸ਼ੀਰਵਾਦ ਲੈਣ ਵਾਸਤੇ, ਅਸੀਸ ਲੈਣ ਵਾਸਤੇ ਅਸੀਂ ਫਿਰ ਆਵਾਂਗੇ। ਮਾਨਯੋਗ ਪਾਸਟਰ ਜੀ, ਚਰਚ ਦੇ ਸਾਰੇ ਮੇਰੇ ਭੈਣ ਭਰਾ ਤੇ ਹੋਰ ਨਾਲ ਆਏ ਸਾਰੇ ਸਾਥੀ, ਮੈਂ ਤਾਂ ਆਪ ਸਭ ਕੋਲੋਂ ਯਿਸੂ ਮਸੀਹ ਕੋਲੋਂ ਆਸ਼ੀਰਵਾਦ ਲੈਣ ਵਾਸਤੇ, ਔਰ ਜੋ ਸ਼ਬਦ ਆਇਆ ਕਿ ਤੂੰ ਜਹਾਂ ਕਹੀਂ ਵੀ ਜਾਏਗਾ, ਮੈਂ ਤੇਰੀ ਰਕਸ਼ਾ ਕਰਾਂਗਾ। ਆਸ਼ੀਰਵਾਦ ਲੈਣ ਵਾਸਤੇ ਆਪ ਜੀ ਦੇ ਕੋਲ ਹਾਜ਼ਰ ਹੋਇਆ। ਜਿਹੜੀ ਜ਼ਿੰਮੇਵਾਰੀ ਮੈਨੂੰ ਪਾਰਟੀ ਵੱਲੋਂ ਲਗਾਈ ਗਈ ਹੈ, ਮੈਂ ਉਹ ਇਮਾਨਦਾਰੀ ਨਾਲ, ਦਿਆਨਤਦਾਰੀ ਦੇ ਨਾਲ ਆਪਣੀ ਜ਼ਿੰਮੇਵਾਰੀ ਤੇ ਆਪਣੇ ਕਰਤੱਵ ਨਿਭਾਵਾਂਗਾ। ਬਲਵਿੰਦਰ ਬੁੱਗਾ ਜੀ ਮੇਰੇ ਛੋਟੇ ਭਰਾ, ਜੀਤ ਲਾਲ ਭੱਟੀ ਜੀ ਸਾਡੇ ਇੰਚਾਰਜ, ਜੋ ਵੀ ਪਾਸਟਰ ਜੀ ਤੁਸੀਂ ਕੰਮ ਮੈਨੂੰ ਹੁਕਮ ਲਾਓਗੇ, ਜੋ ਵੀ ਇਲਾਕੇ ਦੇ ਕੰਮ ਮੈਨੂੰ ਹੁਕਮ ਲਾਓਗੇ, ਅਸੀਂ ਤੁਹਾਡਾ ਹੁਕਮ ਮੰਨ ਕੇ ਉਹ ਸਾਰੇ ਕੰਮ ਕਰਾਂਗੇ। ਚਾਹੇ ਉਹ ਸੜਕਾਂ ਦੇ, ਸਟਰੀਟਸ ਦੇ, ਲਾਈਟਾਂ ਦੇ, ਸਕੂਲਸ ਦੇ, ਕਲੀਨਿਕ ਦੇ, ਹਸਪੀਟਲ ਦੇ, ਸਪੋਰਟਸ ਦੇ, ਉਹ ਸਾਰੇ ਕੰਮ ਕਰਾਂਗੇ। ਆਮ ਆਦਮੀ ਪਾਰਟੀ ਸਭ ਲੋਕਾਂ ਦੀ ਪਾਰਟੀ ਹੈ। ਇੱਕ ਗੁਲਦਸਤਾ ਹੈ ਅਲੱਗ-ਅਲੱਗ ਫੁੱਲਾਂ ਦਾ।
ਆਮ ਲੋਕਾਂ ਵਾਸਤੇ ਕੰਮ ਕਰੇ ਤੇ ਪ੍ਰਭੂ ਯਿਸੂ ਮਸੀਹ ਦਾ ਪੂਰਾ ਆਸ਼ੀਰਵਾਦ। ਅਸੀਂ ਬਿਲਕੁਲ ਸਿਰ ਝੁਕਾ ਕੇ ਤੁਹਾਡੀ ਸੇਵਾ ਕਰਾਂਗੇ। ਮੈਂ ਪਾਸਟਰ ਸਾਹਿਬਾਨ ਜੀ ਦਾ ਤੇ ਸਾਰੇ ਜਿੰਨੇ ਵੀ ਇੱਥੇ ਸੱਜਣ ਹਾਜ਼ਰ ਨੇ, ਸੁਖਦੇਵ ਜੀ, ਥੋਮਸ ਜੀ, ਰਵੀ ਜੀ, ਚੈਂਟੂ ਜੀ, ਕਾਕਾ ਜੀ, ਸਨੀ ਜੀ, ਵਿਲੀਅਮ ਜੀ, ਜਗਦੇਵ ਰਾਜ ਜੀ ਤੇ ਵਿਲਸਨ ਸਾਹਿਬ ਤੇ ਮਾਨਯੋਗ ਪਾਸਟਰ ਸਾਹਿਬ, ਤੁਹਾਡਾ ਬਹੁਤ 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 ਜੈ ਮਸੀਹ।